ਜਦੋਂ ਵੀ ਕੋਈ ਤੁਹਾਡੇ ਧਰਮ ਦੇ ਖਿਲਾਫ ਤੁਹਾਡੀ ਅਣਖ ਨੂੰ ਵਿਗਾੜਦਾ ਆ, ਤਾਂ ਤੁਸੀਂ ਆਪਣਾ ਜਿਹੜਾ ਆ ਵਿਰੋਧ ਉਹ ਦਰਜ ਕਰਾਓ। ਜੇਕਰ ਤੁਹਾਡਾ ਵਿਰੋਧ ਨਹੀਂ ਸੁਣਦਾ ਤਾਂ ਤੁਸੀਂ ਸੜਕਾਂ ਤੇ ਆ ਜਾਓ। 8-10 ਮਹੀਨੇ ਪਹਿਲਾਂ ਵੀ ਇਹਨੇ ਗਾਲਾਂ ਕੱਢੀਆਂ ਤੇ ਉੱਤੋਂ ਇਹਨਾਂ ਕੋਲ ਵੀਡੀਓ ਹੈ ਨਹੀਂ ਸੀ, ਕੋਈ ਸਬੂਤ ਹੈ ਨਹੀਂ ਸੀ, ਉੱਤੇ ਹੀ ਨਹੀਂ ਫਿਰ ਕਾਰਵਾਈ ਨਹੀਂ ਪਾਈ। ਹੁਣ ਇਹਨਾਂ ਕੋਲ ਵੀਡੀਓ ਸੀ ਤੇ ਇਹਨਾਂ ਦੇ ਨਾਲ ਮੇਰਾ ਰਾਬਤਾ ਹੋਇਆ, ਅਸੀਂ ਉਹ ਕੰਪਲੇਂਟ ਦਿੱਤੀ। ਦੂਜੇ ਦਿਨ ਜਦੋਂ ਮੈਂ ਇਹਨਾਂ ਨੂੰ ਸੱਦਿਆ ਤਾਂ ਇਹ ਥੋੜਾ ਪੈਰ ਪਿੱਛੇ ਨੂੰ ਕਰ ਗਿਆ ਵੀ ਸਾਡਾ ਪਿੰਡ ਦੇ ਵਿੱਚ ਵੈਰ ਨਾ ਪੈ ਜਾਵੇ। SC ST act ਲਵਾ ਕੇ ਮੁਕੱਦਮਾ ਨੰਬਰ 16 ਅਸੀਂ ਉੱਤੇ ਜਿਹੜਾ ਪਰਚਾ ਦਰਜ ਕਰਾਇਆ। ਹੁਣ ਇਸ ਟਾਈਮ ਜਿਹੜਾ ਆ ਉਹ ਜੇਲ੍ਹ ਦੇ ਅੰਦਰ ਆ।
ਜੈ ਗੁਰਦੇਵ, Kanshi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਐਸਕੇ ਬੈਂਸ ਸਵਾਗਤ ਕਰਦਾ ਹਾਂ। ਦਰਸ਼ਕੋ, ਪਿਛਲੇ ਦਿਨੀ ਇੱਕ ਵੀਡੀਓ ਵਾਇਰਲ ਹੋਈ ਸੀ ਸੋਸ਼ਲ ਮੀਡੀਆ ਤੇ, ਜਿਹਦੇ ਵਿੱਚ ਪਿੰਡ ਭੈਣੀ ਦਾ ਇੱਕ ਨੌਜਵਾਨ ਆਪਣੇ ਹੀ ਪਿੰਡ ਵਿੱਚ ਸਾਡੇ ਰਵਿਦਾਸੀਆ ਭਾਈਚਾਰੇ, ਚਮਾਰ ਭਾਈਚਾਰੇ ਨੂੰ ਬਹੁਤ ਹੀ ਗਲਤ ਸ਼ਬਦਾਵਲੀ ਬੋਲ ਰਿਹਾ ਤੇ ਉਹ ਵੀਡੀਓ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਪਹੁੰਚੀ ਤੇ Kanshi TV ਉੱਤੇ ਇਹ ਤੁਹਾਨੂੰ ਇਹ ਜਿਹੜੀ ਨਿਊਜ਼ ਵੀ ਦਿਖਾਲੀ ਗਈ ਸੀ ਤੇ ਇਸ ਉੱਤੇ ਇੱਕ ਸਪੈਸ਼ਲ ਪ੍ਰੋਗਰਾਮ ਵੀ ਕੀਤਾ ਗਿਆ ਸੀ, ਜਿਸ ਵਿੱਚ ਇਹ ਜਿਹੜੀ ਯੂਰਪ ਦੇ ਜਾਂ ਹੋਰ ਜਿਹੜੇ ਦੇਸ਼ਾਂ ਦੇ ਦਰਸ਼ਕ ਆ, ਸਾਡੀ ਸੰਗਤ, ਉਹਨਾਂ ਵੱਲੋਂ ਬਾਰ-ਬਾਰ ਸਾਨੂੰ ਫੋਨ ਆਏ ਤੇ ਇਸ ਸਾਰੇ ਮਸਲੇ ਬਾਰੇ ਉਹਨਾਂ ਦਾ ਇਹੀ ਸੀ ਕਿ ਇਹ ਸਾਨੂੰ ਸਾਰੀ ਦੱਸੋ ਕਿ ਵੀ ਕਿ ਇਹ ਜਿਹੜਾ ਮਸਲਾ ਕਿੱਥੇ ਤੱਕ ਪਹੁੰਚਿਆ ਤੇ ਉਸ ਲੜਕੇ ਉੱਤੇ ਕੀ ਕਾਰਵਾਈ ਹੋਈ ਆ। ਸੋ ਹੁਣ ਤੱਕ ਅਜਿਹੇ ਕਈ ਹੋਰ ਵੀ ਜਿਹੜੇ ਮੁੱਦੇ ਪਹਿਲਾਂ ਹੋ ਚੁੱਕੇ ਆ। ਸੋ ਜੇ ਨਾ ਜਿਹੜੀ ਸੰਸਥਾ ਵੱਲੋਂ ਇਹ ਜਿਹੜੀ ਕਾਰਵਾਈ ਉਸ ਲੜਕੇ ਉੱਤੇ ਕਰਵਾਈ ਗਈ ਆ ਤੇ ਉਹ ਉਹਨਾਂ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ, ਉਹਨਾਂ ਨਾਲ ਗੱਲਬਾਤ ਕਰਦੇ ਆ ਗੁਲਸ਼ਨ ਕੁਮਾਰ ਹੋਰਾਂ ਨਾਲ, ਤੇ ਨਾਲ ਹੀ ਜਾਣਦੇ ਆ ਕਿ ਹੁਣ ਤੱਕ ਇਹ ਜਿਹੜੀ ਸੰਸਥਾ ਵੱਲੋਂ ਅਜਿਹੇ ਜਿਹੜੇ ਪਹਿਲਾਂ ਵੀ ਕਿਉਂਕਿ ਦੋ ਤਿੰਨ ਮਸਲੇ ਹੋ ਚੁੱਕੇ, ਖਾਸ ਕਰ ਇਸੇ ਇਲਾਕੇ ਵਿੱਚ ਜਲੰਧਰ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ। ਸੋ ਇਹ ਗੁਲਸ਼ਨ ਜੀ, ਪਹਿਲਾਂ ਤਾਂ Kanshi TV ਤੇ ਤੁਹਾਡਾ ਸਵਾਗਤ ਹੈ। ਜਿਸ ਤਰ੍ਹਾਂ ਮੈਂ ਗੱਲ ਕਰਕੇ ਹਟਿਆ ਸੀ, ਜਿਹੜਾ ਪਿੰਡ ਭੈਣੀ ਤੋਂ ਇੱਕ ਵੀਡੀਓ ਵਾਇਰਲ ਹੋਈ ਸੀਗੀ ਜੀ, ਉਸ ਵੀਡੀਓ ਨੂੰ ਜਿਵੇਂ ਹੀ ਜਿੱਦਾਂ ਯਾਰ ਕਿ ਖਾਸ ਕਰ ਅਸੀਂ ਜੇ ਆਪਣੀ ਬਾਹਰਲੀ ਸੰਗਤ ਦੀ ਗੱਲ ਕਰੀਏ, ਉਹਨਾਂ ਵੱਲੋਂ ਕਾਫੀ ਜਿਹੜਾ ਇਤਰਾਜ਼ ਜਤਾਇਆ ਜਾ ਰਿਹਾ ਸੀ ਤੇ ਉਹ ਇਹ ਜਾਣਨਾ ਚਾਹੁੰਦੇ ਆ ਕਿ ਜਿਹੜੀ ਤੁਹਾਡੀ ਸੰਸਥਾ ਵੱਲੋਂ ਇਹ ਤੁਹਾਨੂੰ ਪਤਾ ਕਿ ਪਰਚਾ ਹੋ ਚੁੱਕਾ ਉਸ ਉੱਤੇ, ਹੁਣ ਜਿਹੜੀ ਲੇਟੈਸਟ ਜੇ ਉਹਦੇ ਬਾਰੇ ਜਿੱਦਾਂ ਸੰਖੇਪ ਹੈ ਥੋੜੀ ਜਾਣਕਾਰੀ ਦਿਓ ਵੀ ਕੀ ਸਾਰਾ ਮਸਲਾ ਸੀਗਾ ਤੇ ਤੁਸੀਂ ਕਿਵੇਂ ਜਿਹੜਾ ਹੈਂਡਲ ਹੋਇਆ ਤੇ ਤੁਹਾਡੇ ਤੱਕ ਕਿੱਦਾਂ ਜਾਣੀ ਇਹ ਵੀਡੀਓ ਪਹੁੰਚੀ ਜਾਂ ਤੁਹਾਨੂੰ ਕਿਸੇ ਨੇ ਦੱਸਿਆ ਸੀ?
Kanshi TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਇਹ ਜਿਹੜਾ ਨਾ ਭੈਣੀ ਪਿੰਡ ਤੋਂ ਇੱਕ ਮਸਲਾ ਆਇਆ ਸੀ ਸੋਸ਼ਲ ਮੀਡੀਆ ਤੇ, ਤਰਨਵੀਰ ਸਿੰਘ ਸੰਧੂ ਉਰਫ ਤੰਨਾ, ਸਨ ਆਫ ਗੁਰਵਿੰਦਰ ਸੰਧੂ, ਪਿੰਡ ਭੈਣੀ ਤੋਂ ਜਿਹੜਾ ਸਾਡੇ ਕੋਲ ਮਸਲਾ ਆਇਆ, ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਸੀ। ਜਦੋਂ ਮੈਨੂੰ ਇੱਕ WhatsApp ਰਾਹੀਂ ਮੇਰੇ ਕੋਲ ਵੀਡੀਓ ਪਹੁੰਚੀ ਤਾਂ ਮੈਂ ਉਹਦੇ ਉੱਤੇ ਤੁਰੰਤ ਐਕਸ਼ਨ ਲਿਆ ਔਰ ਮੈਂ ਉਸੇ ਮਾਧਿਅਮ ਤੋਂ ਆਪਣੇ ਸਾਰੇ ਸਾਥੀਆਂ ਨੂੰ ਇਕੱਠਾ ਕੀਤਾ। ਅਸੀਂ ਪਹਿਲਾਂ SHO ਸਾਹਿਬ ਨੂੰ ਤੇ DSP ਸਾਹਿਬ ਨੂੰ ਮੰਗ ਪੱਤਰ ਦਿੱਤਾ, ਕੰਪਲੇਂਟ ਦਿੱਤੀ ਵੀ ਇਹ 'ਤੇ ਐਕਸ਼ਨ ਲਓ, ਠੀਕ ਹੈ ਜੀ। ਉਸ ਤੋਂ ਬਾਅਦ ਇੱਕ ਦਿਨ ਦਾ ਇਹਨਾਂ ਨੂੰ ਟਾਈਮ ਦਿੱਤਾ, ਦੂਸਰੇ ਦਿਨ ਅਸੀਂ ਜਿਹੜਾ ਆ ਉੱਤੇ ਪਰਚਾ ਕਰਾਇਆ, SC ST act ਲਵਾ ਕੇ ਮੁਕੱਦਮਾ ਨੰਬਰ 16 ਅਸੀਂ ਉੱਤੇ ਜਿਹੜਾ ਪਰਚਾ ਦਰਜ ਕਰਾਇਆ। ਹੁਣ ਇਸ ਟਾਈਮ ਜਿਹੜਾ ਆ ਉਹ ਜੇਲ੍ਹ ਦੇ ਅੰਦਰ ਆ।
ਇੱਕ ਆਪਣੀ ਪਹਿਲਾਂ ਪਲੀਜ਼ ਸੰਸਥਾ ਦਾ ਨਾਮ ਦੱਸ ਦਿਓ ਤੇ ਹੁਣ ਜਿਹੜਾ ਇੱਕ, ਕਿਉਂਕਿ ਮੈਂ ਪਹਿਲਾਂ ਆਪਾਂ ਗੱਲ ਕਰਦੇ ਸੀਗੇ ਤੇ ਇੱਕ ਹੋਰ ਜਿਹੜਾ ਲੜਕਾ, ਉਸ ਲੜਕੇ ਨੂੰ ਜਿਹੜਾ ਉਕਸਾ ਰਿਹਾ, ਉਸ ਬਾਰੇ ਵੀ ਤੁਸੀਂ ਗੱਲ ਕੀਤੀ ਕਿ ਸ਼ਾਇਦ ਵੀ ਉਸ ਉੱਤੇ ਵੀ ਜਿਹੜੀ ਕਾਰਵਾਈ ਤੁਸੀਂ ਕਰਵਾਉਣ ਜਾ ਰਹੇ ਹੋ ਅੱਗੇ ਜਾ ਕੇ।
ਮੈਂ ਅੰਬੇਡਕਰ ਸੈਨਾ ਆਫ ਇੰਡੀਆ ਦਾ ਜ਼ਿਲ੍ਹਾ ਪ੍ਰਧਾਨ ਆ, ਜਲੰਧਰ ਦਿਹਾਤੀ। ਜਿਹੜਾ ਨਾ ਤੁਸੀਂ ਉਹ ਮੁੰਡਾ ਸੀਗਾ, ਉਹਨੂੰ ਪਿੱਛੇ ਉਕਸਾ ਰਿਹਾ ਸੀ, ਉਹ 'ਤੇ ਵੀ ਅਸੀਂ ਮਤਲਬ ਕੱਲ SHO ਸਾਹਿਬ ਨੂੰ ਮਿਲ ਕੇ ਉਹ 'ਤੇ ਵੀ ਜਿਹੜਾ ਅਸੀਂ ਬਣਦੀ ਕਾਰਵਾਈ ਜਿਹੜੀ ਉਹ 'ਤੇ ਵੀ ਕੀਤੀ ਜਾਊਗੀ।
ਪਿੰਡ ਵਾਲਿਆਂ ਨਾਲ ਤੁਹਾਡਾ ਰਾਬਤਾ ਕਾਇਮ ਹੋਇਆ? ਕਿਉਂਕਿ ਇਹ ਉਹਦੇ ਵਿੱਚ ਦੇਖਿਆ ਜਾ ਰਿਹਾ ਕਿ ਜਿਹੜੇ ਆਪਣੇ ਇਹ ਰਵਿਦਾਸੀਆ ਭਾਈਚਾਰੇ ਦੇ ਜਿਹੜੇ ਘਰ ਆ, ਉਹਨਾਂ ਘਰਾਂ ਨੂੰ ਵੀਡੀਓ ਬਣਾ ਕੇ ਉਹਨਾਂ ਵੱਲੋਂ ਜਿਹੜਾ ਥਾਪੀਆਂ ਮਾਰ ਕੇ ਗਾਲਾਂ ਕੱਢੀਆਂ ਜਾ ਰਹੀਆਂ। ਕੀ ਤੁਹਾਡੀ ਕੋਈ ਪਿੰਡ ਦੇ ਜਿਹੜੇ ਜਿੱਥੋਂ ਲੋਕ ਆ, ਉਹਨਾਂ ਨਾਲ ਕੋਈ ਇਹ ਤਾਲਮੇਲ ਕਾਇਮ ਹੋਇਆ ਜਾਂ ਉਹਨਾਂ ਤੋਂ ਪੁੱਛਿਆ ਕਿ ਜਿਹੜਾ ਨੌਜਵਾਨ ਹੈ ਪਹਿਲਾਂ ਤੋਂ ਹੀ ਅਜਿਹੀਆਂ ਹਰਕਤਾਂ ਕਰਦਾ ਸੀ ਜਾਂ ਕੋਈ ਜਿੱਦਾਂ, ਕਿਉਂਕਿ ਕਿਹਾ ਜਾ ਰਿਹਾ ਕਿ ਉਸ ਵੱਲੋਂ ਮਾਫੀ ਮੰਗੀ ਗਈ ਸੀ ਵੀ ਮੈਂ ਨਸ਼ੇ ਦੀ ਹਾਲਤ ਵਿੱਚ ਜਿਹੜਾ ਜੋ ਵੀ ਕੀਤਾ ਇਹ ਵਾਲਾ।
ਇਹ ਜਿਹੜਾ ਨਾ ਤਰਨਵੀਰ ਸਿੰਘ ਤੰਨਾ ਆ, ਇਹਨੇ ਪਹਿਲਾਂ ਵੀ 8 ਮਹੀਨੇ ਜਿਹੜਾ ਆ, 10 ਮਹੀਨੇ, 8-10 ਮਹੀਨੇ ਪਹਿਲਾਂ ਵੀ ਇਦਾਂ ਗਾਲਾਂ ਕੱਢੀਆਂ ਸੀ ਪਿੰਡ ਵਾਲਿਆਂ ਦੇ ਦੱਸਣ ਜਿਹੜਾ ਮਤਲਬ 8-10 ਮਹੀਨੇ ਪਹਿਲਾਂ ਵੀ ਇਹਨੇ ਗਾਲਾਂ ਕੱਢੀਆਂ ਤੇ ਉੱਤੋਂ ਇਹਨਾਂ ਕੋਲ ਵੀਡੀਓ ਹੈ ਨਹੀਂ ਸੀ, ਕੋਈ ਸਬੂਤ ਹੈ ਨਹੀਂ ਸੀ, ਉੱਤੇ ਹੀ ਨਹੀਂ ਫਿਰ ਕਾਰਵਾਈ ਨਹੀਂ ਪਾਈ। ਹੁਣ ਇਹਨਾਂ ਕੋਲ ਵੀਡੀਓ ਸੀ ਤੇ ਇਹਨਾਂ ਦੇ ਨਾਲ ਮੇਰਾ ਰਾਬਤਾ ਹੋਇਆ, ਅਸੀਂ ਉਹ ਕੰਪਲੇਂਟ ਦਿੱਤੀ। ਦੂਜੇ ਦਿਨ ਜਦੋਂ ਮੈਂ ਇਹਨਾਂ ਨੂੰ ਸੱਦਿਆ ਤਾਂ ਇਹ ਥੋੜਾ ਪੈਰ ਪਿੱਛੇ ਨੂੰ ਕਰ ਗਿਆ ਵੀ ਸਾਡਾ ਪਿੰਡ ਦੇ ਵਿੱਚ ਵੈਰ ਨਾ ਪੈ ਜਾਵੇ, ਹਨਾ। ਦੋ ਚਾਰ ਸਾਥੀ ਨਾਲ ਸੀ, ਬਾਕੀ ਸਾਰੇ ਜਿਹੜੇ ਆ ਉਹ ਘਰਾਂ ਦੇ ਵਿੱਚ ਬੈਠੇ ਸੀ। ਹਾਲਾਂਕਿ ਜੇ ਕੋਈ ਤੁਹਾਡੀ ਅਣਖ ਨੂੰ ਵਿਗਾੜਦਾ ਆ, ਤੁਹਾਡੇ ਧਰਮ ਦੇ ਖਿਲਾਫ ਬੋਲਦਾ ਆ, ਤੁਹਾਡੀ ਜਾਤ ਦੇ ਖਿਲਾਫ ਬੋਲਦਾ ਆ, ਤਾਂ ਤੁਸੀਂ ਉਹ 'ਤੇ ਤੁਰੰਤ ਐਕਸ਼ਨ ਲਓ ਔਰ ਆਪਣੀ ਅਣਖ ਦੇ ਲਈ ਤੁਸੀਂ ਜਿਹੜੀ ਆ ਲੜਾਈ ਲੜੋ।
ਇਹ ਜਿਸ ਤਰ੍ਹਾਂ ਆਪਣੇ ਆਲ ਓਵਰ ਪੰਜਾਬ ਵਿੱਚ ਜਾਂ ਹਿੰਦੁਸਤਾਨ ਵਿੱਚ ਕਾਫੀ ਜਿਹੜੀਆਂ ਸੰਸਥਾਵਾਂ ਆ, ਕੀ ਕਿਸੇ ਹੋਰ ਸੰਸਥਾਵਾਂ, ਇਸ ਸੰਸਥਾਨ ਦੇ ਜਿਹੜੇ ਆਗੂਆਂ ਨੇ ਜਾਂ ਤੁਹਾਨੂੰ ਅਪਰੋਚ ਕੀਤੀ ਇਸ ਮਸਲੇ ਨੂੰ ਲੈ ਕੇ?
ਇਸ ਮਸਲੇ ਨੂੰ ਲੈ ਕੇ ਨਾ ਮੈਨੂੰ ਜਦੋਂ ਵੀਡੀਓ ਆਈ ਆ ਤਾਂ ਮੈਂ ਇਹ ਤੇ ਤੁਰੰਤ ਐਕਸ਼ਨ ਲੈਣ ਦੀ ਮੰਨ ਲਓ ਜਿਹੜੀ ਆ ਆਪਣੇ ਸਾਥੀਆਂ ਦੇ ਨਾਲ ਜਿਹੜਾ ਆ ਰਾਬਤਾ ਕਾਇਮ ਕੀਤਾ ਔਰ ਜਿਹੜੇ ਇੱਥੇ ਸਾਡੀਆਂ ਸੰਸਥਾਵਾਂ ਚੱਲਦੀਆਂ, ਕਿਸੇ ਵੀ ਸੰਸਥਾਵਾਂ ਨੇ ਮੇਰੇ ਨਾਲ ਜਿਹੜਾ ਟਾਈ ਅਪ ਨਹੀਂ ਕੀਤਾ।
ਸੋ ਇਹ ਕਿਤੇ ਨਾ ਕਿਤੇ ਬਹੁਤ ਕਹਿ ਸਕਦੇ ਆ ਕਿ ਇੱਕ ਦੁਖਦਾਈ ਗੱਲ ਹੈ ਤੇ ਇੱਕ ਮਾੜੀ ਗੱਲ ਹੈ ਆਪਣੇ ਲਈ, ਕਿਉਂਕਿ ਜਦੋਂ ਵੀ ਕੋਈ ਉੱਠਦਾ ਆ ਜਾਂ ਇੱਦਾਂ ਦੀ ਕੋਈ ਵੀਡੀਓ ਜਾਂ ਗਲਤ ਸ਼ਬਦਾਵਲੀ ਬੋਲਦਾ, ਕਿਉਂਕਿ ਸਾਰੇ ਸਮਾਜ ਲਈ ਆ, ਸਾਰੇ ਸਮਾਜ ਨੂੰ ਬੋਲ ਰਿਹਾ ਤੇ ਇਹ ਸਾਡਾ ਰਾਈਟ ਵੀ ਬਣਦਾ ਆ। ਆਪਾਂ ਜਿੱਦਾਂ, ਕਿਉਂਕਿ ਜੋ ਉਹਨੇ ਕੀਤਾ ਉਹ ਕਾਨੂੰਨੀ ਤੌਰ ਤੇ ਵੀ ਗਲਤ ਆ ਤੇ ਆਪਾਂ ਸੰਵਿਧਾਨਿਕ ਤੌਰ ਤੇ ਆਪਾਂ ਇਹ ਲੜਾਈ ਲੜ ਰਹੇ ਆ। ਕੀ ਕਹਿਣਾ ਚਾਹੋਗੇ ਅਜਿਹੀਆਂ ਸੰਸਥਾਵਾਂ ਕਿ ਜਦੋਂ ਅਜਿਹੀ ਕੋਈ ਜਾਂ ਮਸਲਾ ਹੁੰਦਾ ਤੇ ਉਸ ਸਮੇਂ ਸਾਰਿਆਂ ਨੂੰ ਇੱਕ ਹੋ ਕੇ ਏਕਾ ਦਿਖਾ ਲੈਣਾ ਚਾਹੀਦਾ ਆ?
ਜਦੋਂ ਵੀ ਕੋਈ, ਮੈਂ ਪਹਿਲਾਂ ਵੀ ਦੱਸਿਆ ਵੀ ਜਦੋਂ ਵੀ ਕੋਈ ਤੁਹਾਡੇ ਧਰਮ ਦੇ ਖਿਲਾਫ ਤੁਹਾਡੀ ਅਣਖ ਨੂੰ ਵਿਗਾੜਦਾ ਆ, ਤਾਂ ਤੁਸੀਂ ਆਪਣਾ ਜਿਹੜਾ ਆ ਵਿਰੋਧ ਉਹ ਦਰਜ ਕਰਾਓ। ਜੇਕਰ ਤੁਹਾਡਾ ਵਿਰੋਧ ਨਹੀਂ ਸੁਣਦਾ ਤਾਂ ਤੁਸੀਂ ਸੜਕਾਂ ਤੇ ਆ ਜਾਓ, ਠੀਕ ਹੈ। ਮੈਂ ਉਦਣ ਵੀ ਦੱਸਿਆ ਸੀ ਵੀ ਇਹ 'ਤੇ ਜਿਹੜੀ ਬਣਦੀ ਕਾਰਵਾਈ, ਪਰਚਾ ਦਿਓ, ਜੇ ਨਹੀਂ ਦਿੰਦੇ ਤਾਂ ਮੈਂ ਸਮਾਜ ਨੂੰ ਲੈ ਕੇ ਸੜਕਾਂ ਤੇ ਆ ਜਾਣਾ ਆ। ਠੀਕ ਹੈ, ਜਿਹੜੀਆਂ ਸੰਸਥਾਵਾਂ ਚੱਲਦੀਆਂ ਆ, ਉਹ ਉਹਨਾਂ ਦੇ ਆਗੂ ਆ, ਉਹਨਾਂ ਨੂੰ ਮੋਹਰੇ ਹੋ ਕੇ ਇੱਦਾਂ ਦੀਆਂ ਲੜਾਈਆਂ ਜਿਹੜੀਆਂ ਲੜਨੀਆਂ ਚਾਹੀਦੀਆਂ ਆ। ਔਰ ਮੈਂ ਅੰਬੇਡਕਰ ਸੈਨਾ ਆਫ ਇੰਡੀਆ ਦੇ ਮਾਧਿਅਮ ਤੋਂ ਇਹ ਗੱਲ ਕਹਿਣਾ ਚਾਹੁੰਦਾ ਆ, ਸਾਡਾ ਜਿਹੜਾ ਇੱਕੋ ਮੰਨ ਲਓ ਟਾਰਗੇਟ ਆ, ਅਸੀਂ ਬਾਬਾ ਸਾਹਿਬ ਦੀ ਆਈਡੀਓਲੋਜੀ, ਬਾਬਾ ਸਾਹਿਬ ਦੀ ਵਿਚਾਰਧਾਰਾ, ਮਾਨਯਵਰ ਸਾਹਿਬ ਸ਼੍ਰੀ Kanshi ਰਾਮ ਜੀ ਦੀ ਵਿਚਾਰਧਾਰਾ, ਉਹਨਾਂ ਨੂੰ ਜਨ ਜਨ ਤੱਕ, ਘਰ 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 ਤੱਕ ਪਹੁੰਚਾਉਣਾ ਆ। ਅਸੀਂ ਕੋਈ ਵੀ ਸਾਡੀ ਅਣਖ ਨੂੰ ਵਿਗਾੜਦਾ ਆ, ਕਿਸੇ ਵੀ ਤਰ੍ਹਾਂ ਦੀ, ਕਿਸੇ ਵੀ ਧਰਮ ਦਾ ਹੋਵੇ, ਕਿਸੇ ਵੀ ਜਾਤ ਦਾ ਹੋਵੇ, ਕਿਸੇ ਨਾਲ ਧੱਕਾ ਹੁੰਦਾ ਆ, ਅਸੀਂ ਉਹਦੀ ਲੜਾਈ ਲੜਨ ਲਈ ਸੰਘਰਸ਼ਸ਼ੀਲ ਆ।
ਸੋ ਅਸੀਂ Kanshi TV ਵੱਲੋਂ ਇਹ ਬਹੁਤ ਬਹੁਤ ਤੁਹਾਨੂੰ ਮੁਬਾਰਕਬਾਦ ਵੀ ਦਿੰਦੇ ਆ ਤੇ ਸ਼ਾਬਾਸ਼ ਵੀ ਦਿੰਦੇ ਆ ਆਪਣੇ ਦਰਸ਼ਕਾਂ ਵੱਲੋਂ ਕਿ ਤੁਸੀਂ ਜਿਹੜਾ ਇੱਕ ਕਰਤੂਤ ਕੀਤੀ ਸੀ ਉਸ ਭੈੜੇ ਆਦਮੀ ਨੇ, ਉਹਦੇ ਖਿਲਾਫ ਤੁਸੀਂ ਕਾਰਵਾਈ ਕੀਤੀ।
ਧੰਨਵਾਦ ਜੀ ਬਹੁਤ ਬਹੁਤ। ਇਹ ਸਾਡਾ ਮਤਲਬ ਬਣਦਾ ਫਰਜ਼ ਆ ਜਿਹੜਾ ਅਸੀਂ ਉੱਥੇ ਬਣਦੀ ਕਾਰਵਾਈ ਕਰਾਈ, ਮੁਕੱਦਮਾ ਦਰਜ ਕਰਾਇਆ। ਇਹ ਜਿੰਨੇ ਵੀ ਸਾਡੇ ਸਮਾਜ ਦੇ ਲੋਕ ਆ, ਜਿੰਨੇ ਵੀ ਰਵਿਦਾਸ ਮਹਾਰਾਜ ਜੀ ਦੇ ਪੈਰੋਕਾਰ ਆ, ਜਿੰਨੇ ਵੀ ਬਾਬਾ ਸਾਹਿਬ ਨੂੰ ਮੰਨਣ ਵਾਲੇ ਲੋਕ ਆ, ਮਾਨਯਵਰ ਸਾਹਿਬ ਸ਼੍ਰੀ Kanshi ਰਾਮ ਜੀ ਨੂੰ ਮੰਨਣ ਵਾਲੇ ਲੋਕ ਆ, ਉਹਨਾਂ ਦੀ ਵਿਚਾਰਧਾਰਾ ਤੇ ਚੱਲਣ ਵਾਲੇ ਲੋਕ ਆ, ਉਹਨਾਂ ਨੂੰ ਇਹ ਚਾਹੀਦਾ ਆ ਵੀ ਇੱਦਾਂ ਦਾ ਕੋਈ ਵੀ ਤੁਹਾਡੀ ਅਣਖ ਨੂੰ ਵਿਗਾੜਦਾ ਤਾਂ ਤੁਸੀਂ ਆਪਣਾ ਜਿਹੜਾ ਵਿਰੋਧ ਆ ਤੁਰੰਤ ਦਰਜ ਕਰਾਓ, ਘਰਾਂ ਦੇ ਵਿੱਚ ਨਾ ਬੈਠੇ ਰਹੋ।
ਸੋ ਬਹੁਤ ਬਹੁਤ ਧੰਨਵਾਦ Kanshi TV ਨਾਲ ਗੱਲਬਾਤ।
ਜੈ ਭੀਮ, ਜੈ ਭਾਰਤ।
ਸੋ ਇਹ ਸਨ ਗੁਲਸ਼ਨ ਕੁਮਾਰ ਹੁਣੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਇਹ ਜਦੋਂ ਮਸਲਾ ਸਾਰਾ ਉਹਨਾਂ ਦੇ ਧਿਆਨ ਵਿੱਚ ਆਇਆ ਤੇ ਉਹਨਾਂ ਨੇ ਤੁਰੰਤ ਆਪਣੀ ਇਹ ਜਿਹੜੀ ਸੰਸਥਾ ਆ, ਇਹ ਉਹਨਾਂ ਦੇ ਮੈਂਬਰ ਨਾਲ ਲੈ ਕੇ ਜਿਹੜਾ ਇਹ ਲੜਕੇ ਉੱਤੇ ਜਿਹੜੀ ਆ ਕਾਰਵਾਈ ਕਰਵਾਈ ਆ। ਸੋ ਅਸੀਂ Kanshi TV ਦੇ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਆ ਕਿ ST act ਜਿਹੜਾ ਲਾ ਕੇ ਉਹ ਜੇਲ੍ਹ ਵਿੱਚ ਆ ਤੇ ਨਾਲ ਹੀ ਜਿਹੜਾ ਇੱਕ ਹੋਰ ਉਹਦੇ ਵਿੱਚ, ਕਿਉਂਕਿ ਇਹਨੀ ਲੇਟੈਸਟ ਕਹਿੰਦੇ ਅਸੀਂ ਦੋ ਤਿੰਨ ਵਾਰੀ ਰਿਵਾਈਂਡ ਕਰਕੇ ਜਿਹੜੀ ਵੀਡੀਓ ਦੇਖੀ, ਉਹਦੇ ਵਿੱਚ ਲੱਗਾ ਇਹਨੂੰ ਕਿ ਇੱਕ ਹੋਰ ਜਿਹੜਾ ਨਾਲ ਇਹ ਉਹਨੂੰ ਉਕਸਾ ਰਿਹਾ ਹੈ ਨੌਜਵਾਨ ਨੂੰ। ਸੋ ਉਹਦੇ ਉੱਤੇ ਵੀ ਜਿਹੜੀ ਕਾਰਵਾਈ ਕਰਵਾਉਣ ਦੀ ਤਿਆਰੀ ਕਰ ਰਹੇ ਆ। ਸੋ ਨਾਲ ਹੀ ਜਿਹੜੀ ਗੱਲ ਕਰਾਂ ਕਿ ਉਸ ਪਿੰਡ ਦੀ, ਕਿਉਂਕਿ ਜਿਸ ਤਰ੍ਹਾਂ ਪਹਿਲਾਂ ਦੱਸਿਆ ਕਿ ਪਹਿਲਾਂ ਵੀ ਇੱਦਾਂ ਦੀਆਂ ਹਰਕਤਾਂ ਕਰ ਚੁੱਕਾ ਹੈ ਨੌਜਵਾਨ ਤੇ ਕੋਈ ਰਿਕਾਰਡ ਇਹਦਾ ਕੋਈ ਜ਼ਿਆਦਾ ਨਹੀਂ ਸਹੀ ਸੀਗਾ, ਇਸ ਕਰਕੇ ਪਿੰਡ ਵਾਲੇ ਵੀ ਡਰੇ ਹੋਏ ਕਰਕੇ ਉਹ ਥੋੜਾ ਇਹ ਪਿੱਛੇ ਹਟ ਰਹੇ ਸੀ, ਪਰ ਇਹ ਸੰਸਥਾ ਵੱਲੋਂ ਜਿਹੜਾ ਇਹ ਆਪਣੀ ਜਿਹੜੀ ਇਹ ਬਣਦੀ ਜਿਹੜੀ ਕਾਰਵਾਈ ਕਰਵਾਈ ਗਈ ਆ। ਸੋ ਅਸੀਂ ਨਾਲ ਹੀ ਇਹ ਹੋਰ ਵੀ ਜਿਹੜੀਆਂ ਸੰਸਥਾਵਾਂ ਜਾਂ ਸਾਡੇ ਜਿਹੜੇ ਇਹ ਆਗੂ ਆ, ਉਹਨਾਂ ਨੂੰ ਇਹ ਕਹਿੰਦੇ ਕਿ ਜਦੋਂ ਵੀ ਅਜਿਹਾ ਕੋਈ ਮਸਲਾ ਹੁੰਦਾ ਆ ਤਾਂ ਸਾਰੇ ਇੱਕ ਹੋ ਕੇ ਅਜਿਹਾ ਇਹ ਲੋਕਾਂ ਨੂੰ ਜਿਹੜੀ ਨੱਥ ਪਾਉਣੀ ਚਾਹੀਦੀ ਹੈ, ਤਾਂ ਜੋ ਜਿਹੜਾ ਅੱਗੇ ਵੀ ਜਿਹੜੀ ਅਜਿਹੀ ਕੋਈ ਹਰਕਤ ਨਾ ਕਰ ਸਕੇ, ਕਿਉਂਕਿ ਲਗਾਤਾਰ ਜਿਹੜੀ ਸੋਸ਼ਲ ਮੀਡੀਆ ਉੱਤੇ ਆਏ ਦਿਨ ਇਦਾਂ ਦੀਆਂ ਵੀਡੀਓ ਦੇਖਣ ਨੂੰ ਮਿਲਦੀਆਂ। ਬੇਨਤੀ ਕਰਨਾ ਚਾਹੂੰਗਾ ਆਪਣੇ ਸਾਰੇ ਆਗੂਆਂ ਨੂੰ, ਸਾਰੇ ਜਿਹੜੇ ਸਾਡੇ ਸੰਸਥਾਵਾਂ ਆ, ਕਿ ਤੁਸੀਂ ਇੱਕ ਹੋ ਕੇ ਜੋ ਵੀ ਇੱਧਰ ਜਿਹੜਾ ਮਸਲਾ ਆਉਂਦਾ ਉਹਦੇ ਉੱਤੇ ਆਪਣੀ ਕਾਰਵਾਈ ਕਰਵਾਓ, ਤਾਂ ਜੋ ਅਜਿਹੇ ਲੋਕਾਂ ਨੂੰ ਨਕੇਲ ਪਾਈ ਜਾ ਸਕੇ। ਸੋ ਧੰਨਵਾਦ।